10-11 ਮਹੀਨੇ ਦੀ ਸੂਈ, 7 ਦੀ ਗੱਬਣ।
7 ਦੀ ਗੱਬਣ ਇਹ।
ਯਾਰ ਲੇਵਾ ਇਹਦਾ ਐ ਲੱਗਦਾ ਜਿਵੇਂ ਹਲੇ ਸੂਈ ਨੂੰ ਮਹੀਨਾ ਦੋ
ਇਹ ਜਿਹੜੀ ਆ ਜਾਂ 20 ਤਰੀਕ ਆ ਗਈ ਹੁਣ, 20 ਤਰੀਕ ਨੂੰ ਪੂਰੀ 7 ਮਹੀਨੇ ਦੀ ਹੋ ਜਾਏਗੀ।
ਆ।
20 ਕਿਲੋ ਦੁੱਧ ਦਿੱਤਾ ਹੋਇਆ ਆਪਾਂ ਨੇ ਵੇਚੀ ਤੀ ਮੈਂ ਪਹਿਲਾਂ ਇਹ। ਜਮਾ ਟਕਾਈ ਨਾ, ਆਹ ਤਾਜੀ ਆਪਣੇ ਕੋਲੋਂ ਗਈ ਹੈ।
ਅੱਛਾ, ਤਾਜੀ ਆਪਣੇ ਕੋਲੋਂ ਗਈ ਹੈ। ਤਾਂ ਉਹੀ ਗੱਲ ਆ ਸੱਜਣੋ, ਮੈਂ ਜਿਵੇਂ ਤੁਹਾਨੂੰ ਦੱਸਿਆ ਯਾਰ ਹੈਗੀ ਆ ਬਾਈ ਕਪੈਨ ਜਿੱਡੀ, ਭੁਲੇਖਾ ਪੈ ਜਾਊਗਾ ਬੰਦੇ ਨੂੰ ਜੇ ਚੋਈ ਚੋ ਕੇ ਖੜਾ ਰੱਖੀ ਹੋਵੇ ਵੀ ਤਾਜੀ ਸੂਈ ਹੋਈ ਆ।
ਹਾਂ, ਹੁਣ ਵੀ ਜੰਗਾੜ ਦੇਖ ਲੈ, ਚੋਣ ਇਹੋ ਜਿਹਾ ਗੱਲੀ ਛੱਡ ਦੇ।
ਨਾ ਇਸ ਟਾਈਮ ਵੀ ਜਿਵੇਂ ਤਾਜੀ ਦੀ ਗੱਲ ਕਰ ਲਾ ਮੈਂ, ਤਾਜ਼ੀਆਂ ਵਾਂਗੂ ਲੇਵਾ ਲਈ ਫਿਰਦੀ ਆ। ਤੇ ਅੱਗੇ ਕਿਹੜਾ ਸੂਆ ਹੈ?
ਇਹ ਚੌਗੀ ਆ ਕੱਟੀ, ਇਹ ਚੌਗੀ ਆ।
ਇਹ ਮੂੰਹੋਂ ਚੌਗੀ ਆ ਨਾ, ਚਾਹੇ ਦੁੱਗੀ ਕਹਦੇ, ਦੁੱਗੀ ਵੀ ਚੱਲਦੀ ਆ ਨਾ।
ਇਹ ਆਪਾਂ ਨਾ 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 ਆਪਾਂ ਉਦੋਂ ਦੋ ਦੰਦ ਤੋੜੇ ਤੀ ਜਦੋਂ ਆਪਾਂ ਵੇਚੀ ਤੀ ਪਹਿਲਾਂ ਇਹ।
ਅੱਛਾ,
ਇਹਨੇ 14 ਕਿਲੋ ਪਹਿਲਾਂ ਨੇ ਦੁੱਧ ਕੱਢਿਆ, ਇਹਦੇ ਥੱਲੇ ਹੁਣ ਵੀ 7 ਕਿਲੋ ਦੁੱਧ ਆ।
ਇਹ ਗੱਬਣ ਕਿੰਨੇ ਟਾਈਮ ਦੀ ਆ?
4.5 ਮਹੀਨੇ ਦੀ ਗੱਭਣ।
ਲੈ ਪਿਛਲੇ ਚੋਂ ਵੀ ਮਾਰ ਦੇ ਬਾਈ।
ਜਮੀ ਪੋਲੀ ਆ, ਜਵਾਕ ਵੀ ਚੋਲੂ।
ਲੈ ਧਾਰ ਦੇ ਤਾਂ ਸੱਜਣੋ ਤੁਹਾਨੂੰ ਇਹਦੇ ਹੱਥ ਲਾਉਣ ਦੀ ਲੋੜ ਨਹੀਂ, ਦੁੱਧ ਤੁਸੀਂ ਨੇ ਵੇਖਣਾ ਹੋਊਗਾ ਕੁਰਸੀ ਡਾ ਕੇ ਬਹਿ ਜਾਓ ਬਾਈ ਕੋਲੇ, ਦੋ ਡੰਗ ਚੋ ਕੇ ਲੈ ਜਾਓ, ਬਾਹਰ ਛੱਡ ਦੇ ਛੱਡ ਦੇ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਫੇਰ ਆਪਾਂ ਪਹੁੰਚ ਚੁੱਕੇ ਹਾਂ ਬਾਈ ਹਰਿਆਣੇ ਦੇ ਬਾਰਡਰ ਦੇ ਨੇੜ ਤੇੜ ਫਿਰਦੇ ਹਾਂ। ਆਪਾਂ ਪਹੁੰਚੇ ਹਾਂ ਸੱਜਣੋ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਬਾਈ, ਹਨਾ?
ਹਾਂਜੀ ਹਾਂਜੀ,
ਜ਼ਿਲ੍ਹੇ ਸੰਗਰੂਰ ਦੇ ਸੱਜਣੋ ਇਹ ਲਾਸਟ ਜੇ ਪਿੰਡ ਆ ਗਏ। ਮੇਰਾ ਖਿਆਲ ਹੈ ਹਰਿਆਣੇ ਦੀ ਜੇ ਗੱਲ ਕਰ ਲਾਂ ਬਿਲਕੁਲ ਨੇੜ ਤੇੜ ਹੀ ਰਹਿ ਜਾਂਦਾ ਬਾਈਆਂ ਦਾ, ਤੇ ਬੋਲੀ ਸੱਜਣਾ ਦੀ ਹਰਿਆਣੇ ਵਾਲੀ ਆ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਤਿੰਨ ਤੋਕੜ ਗੱਬਣ ਝੋਟੀਆਂ ਦਿਖਾਵਾਂਗੇ ਵੱਡੇ ਰਿਕਾਰਡ ਵਾਲੀਆਂ। ਇੱਕ ਤਾਂ ਨਾ ਸੱਜਣੋ 20 ਕਿਲੋ ਵਾਲੀ ਝੋਟੀ ਹੈ ਤੇ ਦੋ ਹੈਗੀਆਂ ਨੇ ਹਲੇ ਦੰਦਾਂ 'ਚ, ਪਹਿਲੇ ਸੂਏ ਸੂਈਆਂ ਨੇ, ਦੂਜੇ ਸੂਏ ਅੱਗੇ ਸੂਣਗੀਆਂ। ਤੇ ਇੱਕ ਪਹਿਲੇ ਸੂਏ ਦੀ ਜਿਹੜੀ ਆਹ ਝੋਟੀ ਖੜੀ ਆ, ਇੱਧਰ ਮਾੜੀ ਝਲਕ ਤਰਸ ਮਰਵਾ ਦੇ, ਇਹ ਸੂਈ ਹੋਈ ਆ, ਇਹ ਵੀ ਦੰਦਾਂ 'ਚ ਆ। ਤੇ ਇੱਕ ਸੱਜਣੋਂ ਸੂਣ ਵਾਲੀ ਆ, ਉਹ ਵੀ ਚੰਗੇ ਰਿਕਾਰਡ ਵਾਲੇ। ਤੇ ਆਜੋ ਬਾਈ ਗੱਗੀ ਲੇਲਾਂ ਵਾਲੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ। ਹੋਰ ਗੱਗੀ ਕੀ ਹਾਲ ਆ?
ਠੀਕ ਹੈ ਬਾਈ, ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ। ਹੋਰ ਕਿਵੇਂ ਆ ਕੰਮ ਕਾਰ?
ਕੰਮ ਕਾਰ ਠੀਕ ਹੈ, 2 ਕੁ ਮਹੀਨੇ ਬੰਦ ਕਰ ਦਿਆ ਤਾਂ ਕਰਕੇ ਹੀ ਦੁਬਾਰਾ ਚਲਾ ਦਿਆ।
ਹਾਂ, ਕੰਮ ਕਾਰ ਠੀਕ ਆ। ਗੈਰ ਹਾਜ਼ਰ ਥੋੜਾ ਜਿਹਾ ਮਾਰਕੀਟ 'ਚ ਹੋ ਗਿਆ ਹਨਾ, ਕੁਝ ਰੁਝੇਵੇਂ ਬਣ ਜਾਂਦੇ ਨੇ ਹਨਾ ਪਰਿਵਾਰਕ।
ਹਾਂ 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 ਹਾਂ,
ਲੈ ਸੱਜਣੋ ਕੁਝ ਪਰਿਵਾਰਕ ਮਜਬੂਰੀਆਂ ਵੀ ਬਣ ਜਾਂਦੀਆਂ ਨੇ। ਤੇ ਗੱਗੀ ਬੰਦਾ ਚੰਗਾ, ਸਾਰੇ ਸੱਜਣ ਤਕਰੀਬਨ ਬਾਈ ਨੂੰ ਜਾਣਦੇ ਨੇ। ਤੇ ਇੱਕ ਨੰਬਰ ਤੋਂ ਗੱਗੀ ਇੱਥੋਂ ਕਰ ਲਈ ਸ਼ੁਰੂ ਆ ਝੋਟੀ ਤੋਂ।
ਕਿਤੋਂ ਮਰਜ਼ੀ ਕਰ ਲੈ ਬਾਈ।
ਲੈ ਇਹਦੀ ਬਾਡੀ ਬੂਡੀ ਦਿਖਾ ਦੇ ਤਰਸੋ, ਇਹ ਤੇ ਮਾਰਦੇ ਕੈਮਰਾ। ਤੇ ਇਹਦੇ ਕੱਦ ਕਾਠ ਵੀ ਚੰਗਾ। ਇਹ ਸੂਆ ਕਿਹੜਾ ਸੂੰਦੀ ਆ?
ਇਹ ਚੌਗੀ ਆ ਪਹਿਲਣ, 11 ਕਿਲੋ ਬੋਲਾ ਠੰਡਾ ਤਿਆਰ ਆ।
ਖੋਲ ਕੇ ਤੋੜ ਦੇ ਇੱਕ ਵਾਰ। ਅੱਛਾ, 11 ਕਿਲੋ ਇਹਦੇ ਥੱਲੇ ਰੈਡੀ ਆ। ਸੂਈ ਨੂੰ ਕੈ ਦਿਨ ਹੋ ਗਏ?
ਸੂਈ ਨੂੰ ਬਈ ਇਹਨੂੰ ਪੰਜਵਾਂ ਦਿਨ ਅੱਜ।
ਅੱਛਾ, ਪੰਜਵਾਂ ਛੇਵਾਂ ਦਿਨ ਆ।
ਹਾਂ ਹਾਂ, ਮਗਰ ਕੱਟੀ ਆ ਨੀਲੀ ਰਾਵੀ।
ਲੈ ਸੱਜਣੋ ਮਾਂਗਰ ਨੀਲੀ ਰਾਵੀ ਦੀ ਕੱਟੀ ਆ, ਬਾਕੀ ਝੋਟੀ ਉਹੀ ਗੱਲ ਆ, ਨੁਕਰੇ ਘੋੜੇ ਵਰਗੀ ਝੋਟੀ ਆ।
ਤੋੜ ਦੇ, ਸਿੱਧੀ ਕਰਕੇ ਤੋੜ ਦੇਣੀ।
ਜਿਹਦੀ ਸਫਾਈਆਂ ਸਫੂਈਆਂ ਦੀ ਗੱਲ ਕਰ ਲਈਏ ਨਾ ਆਪਾਂ, ਇਹਦੀ ਪਿੱਠ ਦੀ ਬਣਾਵਟ ਦੀ ਗੱਲ ਕਰ ਲਈਏ, ਸਿੰਗ ਸੁੰਗ ਵਾਲੀ, ਉਹੀ ਗੱਲ ਆ ਵੀ ਸ਼ੋਅ ਚ ਪਾਉਣ ਵਾਲਾ ਜਾਨਵਰ ਵੀ ਆ।
ਚੱਲ ਪੁੱਤ, ਆਸਲ ਹੈ ਬੜੇ ਬਾਈ, ਪਿੱਠ ਪਿਓਰ ਮੂਰਾ ਹੀ ਕੱਟੀ ਆ।
ਰੈਡੀ ਹੋਣ ਵਾਲਾ ਜਾਨਵਰ ਆ। ਅਗਲੇ ਸੂਏ ਡਬਲ ਰੁਪਈਆਂ ਦਾ, ਜਿਹੜਾ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ ਵੀ ਪਹਿਲਣ ਝੋਟੀਆਂ ਚੰਗੀਆਂ ਵੀ ਇਹ ਚੰਗੀਆਂ ਚ ਆਉਂਦੀ ਆ, ਅਗਲੇ ਸੂਏ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਆਈਟਮ ਨਹੀਂ ਹੈਗੀ। ਤੇ ਅਗਲੇ ਬੰਨੇ ਵੀ ਤਰਸ ਲੇਵਾ ਲੂਆ ਦਿਖਾ ਦੇ, ਤੇ ਮੇਨ ਗੱਲ ਆ ਨਾ ਇਹਦੀ ਲੰਬਾਈ ਲੰਬੂਈ ਵੀ ਦਿਖਾ ਦੇ ਬਾਈ, ਮੋੜ ਲਾ ਇਹਨੂੰ।
ਮੋੜ ਦੇ।
ਇਹ ਹੈਗੀ ਆ ਸੱਜਣੋ ਪਹਿਲੇ ਸੂਏ, ਮੂੰਹੋਂ ਚਾਰ ਦੰਦ, 11 ਕਿਲੋ ਬੋਲੀ ਰੈਡੀ ਆ। ਲੈ ਗੱਗੀ, ਦੁੱਧ ਕਿੰਨਾ ਕੁ ਪਾ ਦੂਗੀ ਇਹ ਤੇਰੇ ਤਜਰਬੇ ਨਾਲ?
ਦੁੱਧ ਬਾਈ 14 ਕਿਲੋ ਠੰਡਾ ਦੁੱਧ ਪਾ ਦੂ ਕੱਟੀ।
14 ਕਿਲੋ ਹੁੰਦਾ, 14 ਕਿਲੋ ਖਾ ਸਕਦੀ?
ਹਾਂ ਨਾ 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 ਨਾ, 14 ਤਾਂ ਮੈਂ ਡਰਦੇ ਡਰਦੇ ਨੇ ਕਹਿ, ਲੋਕ ਕਹਿੰਦੇ ਨੇ ਦੁੱਧ ਦਾ ਜਿਹੜਾ ਸਹੀ ਬੰਦਾ 16 ਕਿਲੋ ਲੈ ਲੂ ਕੱਟੀ ਤੋਂ।
ਅੱਛਾ ਅੱਛਾ, ਉਹੀ ਗੱਲ ਆ ਵੀ ਇੱਕ ਗੱਲ ਤੁਹਾਨੂੰ ਹੋਰ ਵੀ ਕਹਿਣਾ ਹੁੰਦਾ ਮੈਂ, ਦੁੱਧ ਹੁੰਦਾ ਸੱਜਣੋ ਸੇਵਾ ਦਾ, ਕਈ ਵਾਰੀ ਆਪਣੇ ਘਰੇ ਜਾ ਕੇ ਜਾਨਵਰ 2-4 ਦਿਨ ਜੀ ਨਹੀਂ ਲਾਉਂਦਾ, ਉਹ ਚੀਜ਼ ਦੀ ਥੋੜੀ ਜਿਹੀ ਅੱਚ ਵੀ ਘੱਟ ਕਰਿਆ ਕਰੋ, ਫੋਨ ਨਾਲ ਦੀ ਨਾਲ ਨਾ ਲਾਇਆ ਕਰੋ ਵੀ ਯਾਰ ਇਹ ਤਾਂ ਦੁੱਧ ਨਹੀਂ ਦਿੰਦੀ, ਇਹਦਾ ਖਾਂਦੀ ਨਹੀਂ।
ਹਾਂ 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 ਟਾਈਮ ਭਾਲਦੀਆਂ ਨੇ ਬਾਈ ਥੋੜਾ ਜਿਹਾ ਟਾਈਮ।
ਹਾਂ, ਕਈ ਵਾਰੀ ਜਾਨਵਰ ਸੈੱਟ ਹੋਣ ਤੇ ਟਾਈਮ ਲਾਉਂਦਾ। ਤਰਸ ਫੇਸ ਕੁਆਲਿਟੀ ਵੀ ਦਿਖਾ ਦੇ ਇੱਕ ਵਾਰੀ ਇਹਦੀ। ਇਹਦਾ ਰੇਟ ਗੱਗੀ ਫਿਰ?
ਰੇਟ ਬੜੇ ਬਾਈ ਦੱਸਣਾ ਕਾ ਫੋਨ ਤੇ ਦੱਸੀਏ?
ਓਏ ਇੱਥੇ ਹੀ ਨਿਬੇੜ ਦੇ ਕੰਮ।
ਰੇਟ ਤਾਂ ਯਾਰ ਜੇ ਹੁਣ ਮਾਰਕੀਟ ਦੇ ਹਿਸਾਬ ਮੈਂ ਧਨੌਲੇ ਮੰਡੀ ਜਾ ਕੇ ਦੀ ਲੋਕ 2-2 ਲੱਖ ਮੰਗਦੇ ਦੀ ਜੀ ਕੱਟੀਆਂ ਦਾ, ਤਿੰਨ ਤਿੰਨ।
ਧਨੌਲੇ ਦਾ ਤਿੰਨ ਤਿੰਨ ਵੀ ਮੰਗਦੇ ਦੀ।
ਆਪਾਂ ਕੱਟੀ ਯਾਰ ਮੁੱਲ ਕੁਛ ਨਹੀਂ ਕਾ ਕੋਈ ਆਪਣਾ ਬਾਤ ਲਗੇ ਵਾਧੂ ਕੋਈ ਤੋੜ ਤੜਈਆ ਨਹੀਂ, 40 ਦੀ ਕੱਟੀ ਦੇਵਾਂਗੇ, ਛੋੜ ਦੱਪੇ ਕਰਾਂਗੇ ਬੱਚੋਂ।
ਕਿੰਨੀ ਕੁ ਛੋਟ ਕਰ ਦਾਂਗੇ?
ਮਾੜੀ ਮੋਟੀ ਹੋਊ ਜਿੰਨੀ ਹੋਊ, ਪਰ ਮਾਰਕੀਟ ਚ ਇਹੀ ਜੀ ਕੱਟੀ ਦਾ 2.20 ਮੰਗਣਗੇ ਨਹੀਂ, ਦੋ ਚ ਤਾਂ ਰੌਲਾ ਨਹੀਂ ਹੈਗਾ ਕੋਈ।
5000 ਨਹੀਂ ਕਰਦੇ ਛੋਟਾ ਹੈ ਗੱਗੀ?
ਆਪਾਂ ਗਏ ਨਹੀਂ ਹੈਗੇ ਮੰਡੀ ਮੈਂ ਮੰਡੀ ਦੇਖ ਕੇ ਨਾ, ਪੰਜ ਨਹੀਂ ਹੁੰਦਾ ਹੈਗਾ, 1000 ਰੁਪਿਆ ਛੋੜ ਕਰ ਦਾਂਗੇ ਆਪਾਂ।
5 ਹੈ ਹਜ਼ਾਰ ਹੋਰ, ਓਏ ਹੋਰ ਕਰਦੀ 1000 ਹੋਰ
ਦਿੰਦਾ ਨਹੀਂ ਬੜੇ ਭਾਈ ਹੈ। ਨਾ ਨਾ, ਇਹ ਤਾਂ ਕਰਦਾ ਗੁਰੀ ਆਪਾਂ, ਇਹ ਤਾਂ ਨਹੀਂ ਤੇਰੇ ਚੈਨਲ ਤੇ ਬੰਦੇ ਨੂੰ ਮੋੜਦੇ, ਪਰ ਹੈ ਨਗੀਨਾ ਚਵਾਈ ਇਹੀ ਜੀ ਹੈ, ਗੱਲੀ ਛੱਡ ਦੇ,
ਉਹ ਕਰ ਦੂਗਾ ਮਾਨ ਤਾਂ, ਇਹੀ ਜੀ ਗੱਲ ਨਹੀਂ ਨਾ। ਝੋਟੀ ਚੰਗੀ ਆ ਨਾ, ਝੋਟੀ ਚੰਗੀ ਆ। ਦਰਸ਼ਨ ਕਿਹੜਾ ਹੋਰ ਤੋਰ ਇਹਨੂੰ ਯਾਰ, ਇੱਕ ਵਾਰੀ ਇਹਨੂੰ ਹੋਰ ਤੋਰ ਦੇ।
ਦੁਬਾਰਾ ਤੋੜ ਦੇ ਝੋਟੀ। ਅਸਲ ਹੈ ਜਿਹੜੀ ਕਹਿ ਸਕਦੇ ਨੇ ਗੁਰੀ, ਐਡੀ ਪੀਠ ਨਹੀਂ ਮਿਲਦੀ ਹਰ ਇੱਕ ਨੂੰ, ਇਹ ਚੀਜ਼ ਨਹੀਂ ਐਡੀ ਮਿਲਦੀ ਹੈਗੀ।
ਐਂ ਦਿਖਾ ਦੂੰਗਾ ਤੁਹਾਨੂੰ ਮੈਂ ਹਰੇਕ ਪੱਖ ਤੋਂ ਨਾ। ਲੰਬਾਈ ਲੰਬੂਈ ਚੰਗੀ ਆ ਸੱਜਣੋ, ਕੱਦ ਕਾਠ ਵੀ ਚੰਗਾ, ਉਹੀ ਗੱਲ ਆ ਵੀ ਕੂੰਜ ਵਰਗਾ ਜਾਨਵਰ ਆ। ਤੇ ਅਗਲੇ ਬੰਨਿਓ ਲੇਵਾ ਵੀ ਦਿਖਾ ਦੂੰਗਾ ਮੈਂ।
ਬਣੇਗੀ ਇਹ ਤਾਂ ਚਵਾਈਆਂ ਨਾਲ ਕੱਟੀ ਨੇ ਬਣ ਬਣ ਬੌਲੀ ਹੋ ਜਾਣਾ।
ਬਾਕੀ ਮੇਨ ਗੱਲ ਹੁੰਦੀ ਆ ਯਾਰ, ਜਿਹੜਾ ਪਹਿਲਣ ਜਾਨਵਰ ਹੁੰਦਾ ਪਹਿਲੇ ਸੂਏ ਵਾਲਾ, ਉਹ 40-45 ਦਿਨ ਤੱਕ ਰੈਡੀ ਹੁੰਦਾ ਰਹਿੰਦਾ। ਬਾ ਕਮਾਲਾ ਦਰਸ਼ਨ ਹੈ। ਤੇ ਬਾਕੀ ਨਾ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਉਹੀ ਗੱਲ ਆ ਵੀ ਸੱਜਣੋ ਚੰਗੀ ਬਰੀਡ ਕੁਆਲਿਟੀ ਵਾਲੀ ਕੱਟੀ ਆ। ਤੇ ਬੱਚਾ ਇਹਨੂੰ ਥੋੜਾ ਜੇ ਮੈਂ ਗੱਲ ਕਰ ਲਾਂ ਸੱਜਣੋ, ਜ਼ਰੂਰ ਲਾਇਆ ਵੀ ਥਣ ਥੁਣ ਕਿਹੋ ਜਿਹਾ ਕੱਢਦੀ ਆ, ਉਹਦਾ ਤੁਹਾਨੂੰ ਅੰਦਾਜ਼ਾ ਆ ਜਾਊਗਾ, ਉਹਦੇ ਕਰਕੇ ਬੱਚਾ ਥੋੜਾ ਜਿਹਾ ਆਪਾਂ ਇਹਨੂੰ ਜ਼ਰੂਰ ਲਾਇਆ ਸੀ।
ਹੂੰ ਹੂੰ
ਤੇ 1.40 ਚੋਂ ਯਾਰ ਇਹੀ ਜੀ ਗੱਲ ਨਹੀਂ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ।
ਹਾਂ, ਕੱਟੀ ਵੀ ਮਗਰ ਨੀਲੀ ਰਾਵੀ ਦੀ ਬੰਦੇ ਨੇ ਟੀਕਾ ਭਰਾ ਸਪੈਸ਼ਲ
ਤੇ ਬਾਕੀ ਤਾਂ ਉੱਤੇ ਤੋਂ ਬਾਜੂ ਲੈ ਕੱਟੀ ਤੇ ਵੀ ਮਾਰ ਦੇ ਯਾਰ ਕੈਮਰਾ, ਕੱਟੀ ਵੀ ਦਿਖਾ ਦੇ ਇੱਕ ਵਾਰ।
ਆ ਦੇਖ, ਦਿਖਾਈ ਇੱਧਰ ਮੂੰਹ ਕਰ, ਸਾਰੀਆਂ ਨਿਸ਼ਾਨੀਆਂ ਨੇ ਕੱਟੀ ਦੀਆਂ ਦੇਖ।
ਪਰ ਦੇਖੀ ਹੋਈ ਨਾ ਮਾਰ ਦੇ ਖਿੱਚ ਕੇ ਕਿਤੇ ਨਾ। ਅੱਖ ਉੱਖ ਤਾਂ ਚੰਗੀ ਆ, ਉਹੀ ਗੱਲ ਆ ਵੀ ਪ੍ਰੋਪਰ ਮਾਰਕਿੰਗ ਹੈ ਤੇ ਕੋਈ ਓਵਰ ਮਾਰਕਿੰਗ ਨਹੀਂ ਹੈਗੀ ਜੇ ਮੈਂ ਗੱਲ ਕਰਨਾ।
ਹਾਂ ਹਾਂ, ਆ ਦੇਖ ਬਰੀਡ ਦੇਖ, ਦੇਖੀ ਬਾਈ ਗੰਢ ਦੇ ਲੈ ਪੂਛ ਨੂੰ ਲੈ,
ਇਹ ਕੀ ਸੀਨ ਹੁੰਦਾ ਯਾਰ ਪੂੰਛ ਜੀ ਮੋੜਨੀ?
ਇਹ ਦੁੱਧ ਵਾਲੀ ਮਹਿੰਦੀ ਨਿਸ਼ਾਨੀ ਆ, ਐਡੀ ਮੋਟੀ ਪੂਛ ਹੁੰਦੀ ਆ ਕੱਟੂ ਮਹਿੰਦੀ, ਪੰਜਾਬ ਦੀ ਮੱਝ ਦੀ ਐਡੀ ਪੂਛ ਮਿਲੂ ਲੈ, ਜਿਹਦੇ ਉਸ ਤਰ੍ਹਾਂ ਲੱਗਿਆ ਹੋਵੇ ਐ ਬਣ ਜੂ।
ਅੱਛਾ ਅੱਛਾ, ਉਹ ਤਾਂ ਪੰਜਾਬ ਵਾਲੀ ਨੇ, ਪੰਜਾਬ 'ਚ ਵੀ ਮਾਲ ਚੰਗਾ ਹੁੰਦਾ ਸੀ ਜੀ ਗੱਲ ਨਹੀਂ, ਹੁੰਦੇ ਤੂੰ ਹਰਿਆਣੇ ਤੋਂ ਲਿਆਉਣਾ।
ਨਹੀਂ ਮੈਂ ਆਪਾਂ ਮੰਨ ਗਿਆ ਚੰਗਾ, ਪਰ ਅਸਲ ਹੈ ਬਰੀਡ, ਜਿਹਦੇ ਕੱਟੀ ਦੇ ਉਸ ਤਰ੍ਹਾਂ ਲੱਗ ਜੇ ਨਾ, ਹਰਿਆਣੇ ਚ 3 ਲੱਖ ਮੰਗਣਗੇ ਜੀ ਦਾ, ਬਾਹਲਾ ਫਰਕ ਪਾ ਦਿੰਦੇ ਨੇ, ਇੱਕ ਚਮਕ ਆ ਜਾਂਦੀ।
ਠੀਕ ਹੈ ਗੱਲ, ਉਸ ਤਰ੍ਹਾਂ ਨਾਲ ਇੰਨਾ ਫਰਕ ਪਾ ਗਿਆ। ਲੈ ਆ ਜਾ ਹੁਣ ਇਹਦੇ ਤੇ ਮਾਰ ਦੇ ਕੈਮਰਾ, ਫਿਰ ਸੱਜਣ ਕਹਿਣਗੇ ਇੱਕ ਤੀ ਤੇਲ ਮਚਾਈ ਜਾਂਦੇ ਨੇ ਸਾਰਾ।
ਇਹ ਦੂਜਾ ਸੂਆ ਝੋਟੀ
ਇਹ ਵੀ ਤੋੜ ਦੇ ਖੋਲ ਕੇ।
ਤੋੜ ਦੇ,
ਇਹ ਦੂਜਾ ਸੂਆ, ਇਹ ਇੱਕ ਦਿਨ ਕੱਢਦੀ ਆ?
ਇਹ 4 ਦਿਨ ਕੱਢ ਦੂ।
ਅੱਛਾ, 4 ਦਿਨ ਕੱਢ ਦੂੰ।
ਇਹਨੇ 16 ਕਿਲੋ ਪਹਿਲਾਂ ਨੇ ਦਿੱਤਾ, ਦੁੱਧ ਦੇ ਦੂ ਐਤਕੀ 18-19 ਕਿਲੋ।
ਅੱਛਾ, 18-19 ਕਿਲੋ ਦੇ ਦੂ, ਥੋੜਾ ਜਿਹਾ ਡਰਦੀ ਜ਼ਰੂਰ ਆ ਹਨਾ।
ਡਰਦੀ ਆ ਥੋੜੀ। ਚੱਲ ਉੱਪਰੋਂ ਡਰਨੀ ਆ ਮੜਾ ਜਾ, ਕੈਮਰੇ ਵਾਲੇ ਤੋਂ ਡਰੀ ਜਾਂਦੀ ਆ ਤਾਰੇ ਤੋਂ।
ਅੱਛਾ, ਪਰ ਸਾਡੇ ਕੋਲੇ ਫਿਰ ਤੈਨੂੰ ਪਤਾ ਸਾਜੋ ਸਮਾਨ ਤੋਂ ਦੇਖ ਕੇ ਡਰ ਜਾਂਦੇ ਨੇ ਜਾਨਵਰ ਕਈ ਵਾਰੀ।
ਗੁਰੀ ਇੰਨਾ ਤਾਂ ਬਣੇਗੀ ਨਾ ਝੋਟੀ, ਗੱਲੀ ਛੋੜ ਦੇ, ਹਜੇ ਸੁਣਦੀ ਨਹੀਂ। ਮੈਂ ਕੋਈ 4 ਦਿਨ ਕਿਹਾ, 5-6 ਦਿਨ ਨਹੀਂ ਸੁਣਦੀ ਬਾਈ। ਥੱਲੇ ਕੱਲਾ ਲੰਬਰਦਾਰ ਮੋੜ ਦੇ ਤਾਂ ਸੁੱਤਾ ਬਣੇਗਾ ਯਾਰ ਤਾਂ।
ਤਰਸ ਲੇਵਾ ਲੂਵਾ ਵੀ ਦਿਖਾ ਦੇ ਲਾ ਕੇ ਕੈਮਰਾ ਥੱਲੇ।
ਡਰ ਹੈ ਝੋਟੀ ਬੰਦਿਆਂ ਕਰਕੇ।
ਕਮਾਲਾ ਕਮਾਲਾ ਬਾਈ, ਇੱਥੋਂ ਕਮਾਲਾ। ਲੈ ਲੇਵੇ ਲੂਵੇ ਤੇ ਮਾਰ ਦੇ ਤਰਸ, ਕਰਾ ਦੇ ਹਰੇਕ ਪੱਖ ਤੋਂ ਤਸੱਲੀ, ਤੇਰਾ ਲਾਂਭਾ ਨਾ ਆ ਜੇ ਕਿਸੇ ਸੱਜਣ ਤੋਂ ਵੀ ਦਿਖਾਈ ਨਹੀਂ ਮੈਂ। ਤੇ ਬਾਕੀ ਉਹੀ ਗੱਲ ਆ ਸੱਜਣੋ, ਇਹ ਸੂੰਦੀ ਆ ਦੂਜਾ ਸੂਆ, ਕੱਦ ਕਾਠ ਹੈਗਾ ਦਰਮਿਆਨਾ, ਬਾਹਲਾ ਵੱਡਾ ਨਹੀਂ ਪਰ ਹੈਗੀ ਆ ਜਿੰਨੀ ਕੁ ਕੁਆਲਿਟੀ ਚੰਗੀ ਆ ਇਹਦੀ।
ਬਾਜਣ ਬਹੁਤ ਆ ਯਾਰ।
ਤੇ ਫੇਸ ਕੁਆਲਿਟੀ ਕਰਾ ਦੀ ਚੈੱਕ, ਉਹੀ ਗੱਲ ਆ ਵੀ
ਦੁੱਧ 18 ਕਿਲੋ ਦੇਗੀ।
18 ਕਿਲੋ ਪਾ ਦੂਗੀ।
ਠੰਡਾ ਪਾ ਬਈ 18, ਹਜੇ ਤਾਂ ਗਾਂ ਵਾਲਾ ਕੰਮ ਹੈ ਥੱਲੋਂ ਝੋਟੀ ਦਾ।
ਅੱਛਾ, ਕੱਢੂ 5-7 ਦਿਨਾਂ ਜੇ।
ਹਾਂ ਹਾਂ ਹਾਂ, ਅੱਜ ਆਈ ਆ ਆਪਣੇ ਨਾ ਗੱਡੀ, ਮੈਂ ਤੜਕੀ ਚੜੀ 3 ਵਜੇ ਗੱਡੀ, ਮੈਂ ਚੜ ਕੇ ਅੱਧਾ ਲੇਵਾ ਚਾਗੀ ਲਾ।
ਤੇ ਅਗਲੇ ਬੰਨੇ ਵੀ ਦਿਖਾ ਦੇ ਬਾਈ। ਅੱਛਾ,
ਹਾਂ ਹਾਂ, ਕੱਲ ਤੱਕ ਝੋਟੀ ਪੂਰਾ ਭੂੰਗ ਭਰ ਦੂਗੀ।
ਇਹਦਾ ਰੇਟ ਫਿਰ?
ਗੁਰੀ ਯਾਰ ਇਹਦਾ ਮੁੱਲ ਕੁਛ ਕਰਾ ਲੈ ਯਾਰ।
ਫੇਸ ਕੁਆਲਿਟੀ ਦਿਖਾ ਦੇ ਇੱਥੇ ਤੋਂ। ਓਏ ਇਹਨੂੰ ਵੱਧ ਦਿਖਾ ਦੇ ਤਰਸ, ਸਾਡਾ ਤਾਂ ਸਰਜੂ, ਆਪਾਂ ਤਾਂ ਰੋਜ਼ ਵੀਡੀਓ 'ਚ ਹੀ ਰਹਿੰਦੇ ਆ, ਇਹਦੀ ਕਰਾ ਦੇ ਤਸੱਲੀ ਹਰੇਕ ਪੱਖ ਤੋਂ। ਤੇ ਬਾਕੀ ਫੇਸ ਕੁਆਲਿਟੀ ਦਾ ਯਾਰ ਉਹੀ ਗੱਲ ਆ, ਬਿਲਕੁਲ ਛੋਟਾ ਮੂੰਹ ਆ, ਰਿੰਗ ਸਿੰਗ ਆ ਤੇ ਕੁਆਲਿਟੀ ਇਹਦੀ ਚੰਗੀ ਆ।
ਚੰਗੀ ਆ ਬਾਈ, ਕੋਈ ਨਹੀਂ ਲੈਂਦਾ ਹੈਗਾ ਯਾਰ।
ਬਾਕੀ ਜੱਜਮੈਂਟ ਕਰਨੀ ਆ ਤੁਸੀਂ ਨੇ। ਇਹ ਕਿੰਨੇ ਦੇ ਦਾਂਗੇ ਆਪਾਂ ਅੱਗੇ
ਗੁਰੀ ਯਾਰ 45 ਦੀ ਝੋਟੀ ਦੇ ਦਾਂਗੇ, 45 ਦੀ।
ਹੈ? ਉਹ ਕਰਦੀ ਮਾਨਤਾਨ 45 ਚੋਂ
ਯਾਰ ਮੁੱਲ ਤਾਂ ਮੈਂ ਤੇ ਕੱਸੀ ਕਰਦਾ ਹੁਣ ਲੋਕ ਘਰੇ ਆਉਂਦੇ ਨੇ।
ਸੱਜਣ ਮਾਨ ਕਰਦੇ ਨੇ ਆਪਣੇ ਤੇ, ਜਿਹੜਾ ਰੇਟ ਆਪਾਂ ਨੇ ਕਰਾਤਾ ਬਾਹਲਾ ਘਟਾਉਂਦੇ ਨਹੀਂ, ਤੈਨੂੰ ਤੰਗ ਨਹੀਂ ਕਰਦੇ।
ਬਾਈ ਯਾਰ ਛੋੜ ਕਰੂੰ 2045 ਦੀ ਝੋਟੀ ਦੇ ਦਾਂਗੇ।
ਅੱਛਾ, 2.45 ਚੋਂ ਛੋਟ ਕਰ ਦਾਂਗੇ।
ਇਹ ਮਤਲਬ ਕਿ ਬਾਈ ਜਿੱਦੇ ਗੱਬਣ ਦਾ ਰੇਟ ਆ, ਜਿੱਦੇ ਸੂਪੀ ਉਹਦੇ ਦਾ ਰੇਟ ਅੱਡ ਹੋਊ। ਜੇ ਹੁਣ ਕੱਲ ਨੂੰ ਝੋਟੀ ਸੂੰਦੀ ਆ, ਦੁੱਧ ਕਰਦੀ ਆ 17 18 ਕਿਲੋ, ਤਾਂ ਫਿਰ ਸਾਡਾ ਰੇਟ ਅੱਡ ਹੋਊ।
ਉਹ ਇਹਨੇ ਤਾਂ ਵਿਕੀ ਜਾਣਾ, ਇੰਨੇ ਦਿਨ ਕਿੱਥੇ ਖੜਨਾ ਤੇਰੇ ਕੋਲੇ।
ਹਾਂ ਹਾਂ, ਪਰ ਮੈਂ ਅਸਲ ਬੰਦੇ ਦਾ 20 ਲੈ ਲੂ, 18 ਤਾਂ ਮੈਂ ਗਰੰਟੀ ਦੇ ਦੂੰ।
ਅੱਛਾ, ਪਾਸਾ ਪੂਸਾ ਤਾਂ ਨਹੀਂ ਕੋਈ ਰੱਖਦੀ?
ਨਾ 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 ਨਾ, ਰਾਮ ਰਾਮ ਰਾਮ।
ਅੱਛਾ, ਪਾਸੇ ਪੂਸੇ ਦੀ ਗਰੰਟੀ ਆ।
ਛਾਤੀ ਆ ਮੈਂ ਵੀ ਬਰੀਡਿੰਗ ਤੇ ਦੇਖ ਯਾਰ ਕਿੰਨੀ ਚੰਗੀ ਆ।
ਲੈ ਹੁਣ ਤਰਸ ਪਰਲੇ ਬੰਨੇ ਲੈ ਚੱਲ, ਹੁਣ ਤੁਹਾਨੂੰ ਦਿਖਾਵਾਂਗੇ ਸੱਜਣੋ ਤੋਕੜ ਗੱਬਣਾ। ਤੋਕੜ ਗੱਬਣ ਵਾਲੇ ਸੱਜਣਾ ਦੇ ਯਾਰ ਬਾਹਲੇ ਫੋਨ ਆਉਂਦੇ ਨੇ ਵੀ ਤੋਕੜ ਗੱਬਣ ਚਾਹੀਦੀ, ਆ ਜਾ ਇੱਧਰ ਲਿਆ, ਇੱਕ ਨੰਬਰ ਤੇ ਲਿਆ, ਉਹ ਆਈਟਮ ਤੇ ਮਾਰ ਦੇ ਕੈਮਰਾ ਵੀ ਆਹ ਦਿਖਾਉਣਾ ਉਹ ਤੁਹਾਨੂੰ ਹੁਣ ਕਪੈਨ ਜਿੱਡੀ ਤੋਕੜ ਗੱਬਣ ਦਿਖਾਊਂਗਾ ਹੁਣ ਮੈਂ ਤੁਹਾਨੂੰ।
ਥੋੜੀਆਂ ਡਰ ਹੈ ਨਾ ਮੈਂ ਆਪਣਾ।
ਤੇ ਇਹਦਾ ਚਮੜੇ ਚੁਮੜੇ ਦੀ ਗੱਲ ਕਰ ਲਈਏ, ਪੂਰੇ ਬਰੀਕ ਚਮੜੇ ਚ ਆ। ਗੱਗੀ, ਇਹਦਾ ਸੂਆ ਕਿਹੜਾ?
ਸੂਆ ਤੀਜਾ।
ਸੂਆ ਤੀਜਾ। ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਗੁਰੀ ਇਹ 10 11 ਮਹੀਨੇ ਦੀ ਮੈਂ ਸੂਈ ਹੋਣੀ, 7 ਮਹੀਨੇ ਦੀ ਗੱਭਣ ਹੈ ਬਈ।
ਕਿੰਨੇ? 10-11 ਮਹੀਨੇ ਦੀ ਸੂਈ, ਸੱਤਾਂ ਦੀ ਗੱਬਣ।
7 ਦੀ ਗੱਭਣ ਹੈ ਇਹ।
ਯਾਰ ਲੇਵਾ ਇਹਦਾ ਐਂ ਲੱਗਦਾ ਜਿਵੇਂ ਹਲੇ ਸੂਈ ਨੂੰ ਮਹੀਨਾ ਦੋ
ਇਹ ਜਿਹੜੀ ਆ ਜਾਂ 20 ਤਰੀਕ ਆ ਗਈ ਹੁਣ, 20 ਤਰੀਕ ਨੂੰ ਪੂਰੀ 7 ਮਹੀਨੇ ਦੀ ਹੋ ਜਾਏਗੀ।
20 ਨੂੰ ਸੱਤਾਂ ਦੀ ਹੋ ਜੂ।
ਇਹ ਤਾਂ ਅੱਜ ਤਾਂ ਲੇਵਾ ਦਾ ਇੰਨਾ ਕਿ ਅਮਰੀਕਨ ਗਾਂ ਨੂੰ ਵੀ ਲੱਗਦਾ ਹੈਗਾ ਨਾ।
ਤੇ ਤੋਰੀ ਬਾਈ ਖੋਲ ਕੇ ਇਹਨੂੰ ਵੀ ਮੈਂ ਬਾਡੀ ਬੂਡੀ ਡਬਲ ਆ ਪੂਰੀ।
ਤੋਰੀ ਦੱਸਣ ਹੁਣ ਵੀ ਜੇ ਕਰੇ ਹੁਣ ਕੋਈ ਬੰਦੇ ਆ, ਮੈਂ ਅਗਲਾ ਕਹਦੇ ਵੀ ਆਹ ਗੱਬਣ ਮੈਂ ਵੇਚ ਦਿਓ, ਅਗਲਾ ਕਹਿੰਦਾ ਵੀ ਹੁਣੇ ਸੂਗੀ ਇੰਨਾ ਹੁਣ ਵੀ
ਨਾ ਮੈਨੂੰ ਵੀ ਭੁਲੇਖਾ ਜਿਹਾ ਲੱਗ ਗਿਆ, ਤਾਂ ਹੀ ਤੈਨੂੰ ਪੁੱਛਿਆ ਵੀ ਇਹ ਕਿੰਨੇ ਦਿਨਾਂ ਦੀ ਸੂਈ ਆ।
20 ਕਿਲੋ ਦੁੱਧ ਦਿੱਤਾ ਹੋਇਆ ਆਪਾਂ ਨੇ ਵੇਚੀ ਤੀ ਮੈਂ ਪਹਿਲਾਂ ਇਹ ਜਮਾ ਟਕਾਈ ਨਾ।
ਅੱਛਾ, ਤਾਜੀ ਆਪਣੇ ਕੋਲੋਂ ਗਈ ਹੈ।
ਆਹ ਤਾਜੀ ਆਪਣੇ ਕੋਲੋਂ ਗਈ ਹੈ।
ਮੈਂ ਉਹੀ ਗੱਲ ਆ ਸੱਜਣੋ, ਮੈਂ ਜਿਵੇਂ ਤੁਹਾਨੂੰ ਦੱਸਿਆ ਯਾਰ ਹੈਗੀ ਆ ਬਾਈ ਕਪੈਨ ਜਿੱਡੀ, ਭੁਲੇਖਾ ਪੈ ਜਾਊਗਾ ਬੰਦੇ ਨੂੰ ਜੇ ਚੋਈ ਚੋ ਕੇ ਖੜਾ ਰੱਖੀ ਹੋਵੇ ਵੀ ਤਾਜੀ ਸੂਈ ਹੋਈ ਆ।
ਹਾਂ ਹਾਂ ਹਾਂ, ਹੁਣ ਵੀ ਜੰਗਾੜ ਦੇਖ ਲੈ, ਚੋਣ ਇਹੋ ਜਿਹਾ ਗੱਲੀ ਛੱਡ ਦੇ।
ਨਾ ਇਸ ਟਾਈਮ ਵੀ ਜਿਵੇਂ ਤਾਜੀ ਦੀ ਗੱਲ ਕਰ ਲਾ ਮੈਂ, ਤਾਜ਼ੀਆਂ ਆਂਗੂ ਲੇਵਾ ਲਈ ਫਿਰਦੀ ਆ ਤੇ ਬਾਡੀ ਬੂਡੀ ਦਾ ਯਾਰ ਭੁਲੇਖਾ ਲੱਗਦਾ।
ਆ ਨਾੜਾਂ ਦਿਖਾਈ ਬਾਈ ਸਾਈਡ ਤੋਂ ਚਿੱਟੇ ਦੀਆਂ ਮਹਿੰਦੀਆਂ, ਮੂਹਰੋਂ ਮੂਹਰੋਂ ਦਿਖਾ ਦੇ।
ਉਹ ਲਿਆ ਲਿਆ ਬੰਨ ਕੇ ਦਿਖਾ ਦਾਂਗੇ ਉਰੇ, ਨਾੜਾ ਨੂੜਾ ਕਰਾ ਦਾਂਗੇ ਤੇਰੀ ਤਸੱਲੀ ਹਰੇਕ ਪੱਖ ਤੋਂ।
ਹਾਂ ਹਾਂ ਹਾਂ,
ਅੱਜ ਇਹਦਾ ਤੀਜਾ ਸੂਆ, ਤੇ ਗੱਬਣ ਹੈਗੀ 7 ਮਹੀਨਿਆਂ ਦੀ, ਦੁੱਧ ਹਾਜ਼ਰ ਕਿੰਨਾ ਹੁਣ?
ਦੁੱਧ ਬਾਈ ਇੱਕੇ ਡੰਗ ਚੋਆਂ ਗੁਰੀ, ਚੋਣ ਨੂੰ ਤਾਂ ਦੋ ਡੰਗ ਚੋਲੇ, ਪਰ ਹੁਣ ਬਾਹਲੇ ਦਿਨ ਚੋਣ ਚ ਫਾਇਦਾ ਨਹੀਂ, 20 ਦਿਨਾਂ ਚ ਮੱਝ ਛੱਡਣੀ ਚਾਹੀਦੀ ਹੈ ਇਹ।
ਅੱਛਾ ਅੱਛਾ, ਹੁਣ ਅੱਛਾ, ਇੱਕ ਡੰਗ ਦਾ ਪੰਜ ਦੰਦੀ ਆ ਵੀ ਹੌਲੀ ਹੌਲੀ ਕਰਕੇ ਹੁਣ ਇਹ ਛੱਡਣੀ ਪਊਗੀ।
ਦੁੱਧ 5 ਕਿਲੋ ਦੁੱਧ ਦੇ ਦਿੰਦੀ ਇੱਕ ਡੰਗ ਦਾ ਇਹ।
ਤੇ ਬਾਕੀ ਸੱਜਣੋ ਚਮੜਾ ਚੁਮੜਾ ਬਿਲਕੁਲ ਬਰੀਕ ਚਮੜੀ ਦੀ ਆ, ਜੇ ਮੈਂ ਗੱਲਬਾਤ ਕਰ ਲਾਂ ਇਹਦੀ।
ਹਾਂ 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 ਹਾਂ, ਦੁੱਧ ਵਾਲੀ ਹੈ ਕੁਆਲਿਟੀ ਯਾਰ।
ਤੇ ਬਾਕੀ ਯਾਰ ਵਜਨ ਵੁਜਨ ਵੀ ਬਹੁਤ ਆ, ਬਾਕੀ ਜੱਜਮੈਂਟ ਤੁਸੀਂ ਨੇ ਕਰਨੀ ਆ। ਇਹਦਾ ਰੇਟ ਗੱਗੀ ਸਿੰਘ।
ਇੱਥੇ ਬਾਈ, ਇੱਥੇ ਮਾਰੀ ਦੇਖੀ, ਮੱਥਾ ਦੇਖੀ, ਮੂੰਹ ਦੇ ਕਿੰਨਾ ਲੰਮਾ ਛੋਟਾ ਜਿਹਾ ਮੱਥਾ ਹੈ ਝੋਟੀ ਦਾ।
ਤੇ ਇਧਰੋਂ ਅਗਲੇ ਬੰਨਿਓ ਲੇਵਾ, ਉਰੇ ਤੋਂ ਥਣ ਥੁਣ ਦਿਖਾ ਦੇ ਇਹਦਾ। ਇਹਦਾ ਰੇਟ
ਪੂਰੀ ਇਹਦਾ ਮੁੱਲ ਬਾਈ 90,000 ਰੁਪਏ, 90 ਚ ਦੋ ਛੋੜ।
90 ਚੋਂ 2 ਛੋਟ, 88 ਦੀ।
ਹਾਂ, ਦੁੱਧ 20 ਪਾਊ ਬਾਈ, ਚੋਈ ਮੇਰੀ ਵੇਚੀ ਹੋਈ ਹੈ।
ਦੁੱਧ 20 ਕਿਲੋ ਪਾਊ ਤਾਜੀ।
ਜੇ ਕੋਈ ਬੰਦਾ ਆਪਣਾ ਸੌਦਾ ਕਰਦਾ, ਮੈਨੂੰ ਤਾਜੀ ਸੂ ਕੇ ਦੁਬਾਰੋਂ ਦੇ ਦਿਓ, ਆਪਾਂ ਤਾਂ ਵੀ ਸੌਦਾ ਕਰ ਲਾਂਗੇ, ਕਰ ਲਾਂਗੇ।
ਕੋਈ ਵੀਡੀਓ ਸੇਵ ਨਾ ਕਰ ਲਿਆ ਅਗਲਾ ਹੈ।
ਮੈਨੂੰ ਬਿਆਨਾ ਰੱਖ ਲੈ ਭਾਵੇਂ ਵਿੱਚ, ਮੈਂ ਮੱਝ ਦੁਬਾਰੋਂ ਲਊਂਗਾ।
ਲੈ ਵੀਡੀਓ ਸੱਜਣੋਂ ਫਿਰ ਚਾਹੇ ਸੇਵ ਹੀ ਕਰ ਲਿਓ, ਇੱਥੇ ਬਾਈ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਈ ਕਹਿੰਦਾ ਜਾਨਵਰ ਚੰਗਾ, ਤਸੱਲੀ ਵੀ ਤਾਂ ਦਿੰਦੇ ਆ ਇਹਦੀ ਆਪਾਂ।
ਹਾਂ, ਨਾ ਮੈਂ ਇਸ ਤਰ੍ਹਾਂ ਗੱਲ ਕਰੀ, ਕਹਿੰਦੇ ਵੀਡੀਓ ਬਣਾ ਲੈ।
ਇਹ ਹੈਗੀ ਆ 20 ਕਿਲੋ ਵਾਲੀ ਮੈਂ ਆ
ਆਪਾਂ ਤਾਜੀ ਬੜੇ ਬਾਈ, ਮੈਂ ਕਹਿੰਨੂੰ ਦੁਨੀਆ ਨੇ ਲੈਣੀ ਆ। ਇੰਨਾ ਕੁ ਲੇਵਾ ਲਾਣਾ ਗੁਰੀ ਆ, ਤੈਨੂੰ ਵੀ ਦੇਖਣੇ ਲੱਗ ਰਹੀ ਆ ਤਾਂ ਬੌਲੇ ਤੋਂ ਬੌਲੇ ਨੂੰ ਦਿਖਦੀ ਆ। 3 ਮਹੀਨਿਆਂ ਦੀ ਸਮਾਈ ਆ।
ਨਾ। ਬਾਕੀ ਲੇਵਾ ਸੱਜਣੋਂ ਦੇਖ ਸਕਦੇ ਹੋ, ਪੂਰਾ ਸ਼ੂ ਤੱਕ ਲੇਵਾ ਬਣਾਊਗੀ। ਤੇ ਬਾਕੀ ਯਾਰ ਜਾਣਕਾਰ ਸੱਜਣ ਇਹਦੀ ਜੱਜਮੈਂਟ ਕਰ ਲੂਗਾ, ਜਿਹੜੇ ਅਣਜਾਣ ਬੰਦਿਆਂ ਨੇ ਕਮੈਂਟ ਕਰਨੇ ਨੇ ਉਹ ਤਾਂ ਅਕਸਰ ਹੀ ਕਰਦੇ ਰਹਿੰਦੇ ਨੇ, ਇਹ ਤੇ ਵੀ ਕਰ ਦੇਣਗੇ, ਕੋਈ ਸਮੱਸਿਆ ਨਹੀਂ ਆਪਾਂ ਨੂੰ। ਤੇ ਹੁਣ ਆਹ ਝੋਟੀ ਤੇ ਮਾਰਦੇ, ਇਹਦੀ ਫੇਸ ਕੁਆਲਿਟੀ ਵੀ ਦਿਖਾ ਦੇ। ਇਹਦਾ ਅੱਗੇ ਕਿਹੜਾ ਸੂਆ ਹੈ?
ਇਹ ਚੌਗੀ ਆ ਕੱਟੀ, ਇਹ ਚੌਗੀ ਆ।
ਇਹ ਮੂੰਹੋਂ ਚੌਗੀ ਆ ਨਾ, ਚਾਹੇ ਦੁੱਗੀ ਕਹਦੇ, ਦੁੱਗੀ ਵੀ ਚੱਲਦੀ ਆ।
ਇਹ ਆਪਾਂ ਨਾ ਨਾ ਨਾ, ਆਪਾਂ ਉਦੋਂ ਦੋ ਦੰਦ ਤੋੜੇ ਤੀ ਜਦੋਂ ਆਪਾਂ ਵੇਚੀ ਤੀ ਪਹਿਲਾਂ ਇਹ।
ਅੱਛਾ,
ਇਹਨੇ 14 ਕਿਲੋ ਪਹਿਲਾਂ ਨੇ ਦੁੱਧ ਕੱਢਿਆ, ਇਹਦੇ ਥੱਲੇ ਹੁਣ ਵੀ 7 ਕਿਲੋ ਦੁੱਧ ਆ।
ਇਹ ਗੱਬਣ ਕਿੰਨੇ ਟਾਈਮ ਦੀ ਆ?
4.5 ਮਹੀਨੇ ਦੀ ਗੱਭਣ, ਥਾਪੀ ਦਾਣਾ ਪਾ ਪਹਾੜੇ ਤੇ ਮਿਲਦੀ ਆ।
ਨਾ ਬਾਕੀ ਠੰਡੀ ਸੀਲ ਹੈਗੀ ਆ, ਗਾਲੀ ਚਗਾਲੀ ਕਰੀ ਜਾਂਦੀ ਆ, ਕੋਈ ਸਮੱਸਿਆ ਨਹੀਂ।
ਬਾਈ ਠੰਡੀ ਆ, ਮੂੰਹ ਤੇ ਮਾਰੀ ਵੀਡੀਓ ਦੇ, ਸਿੰਘ ਸੁੰਗ ਦੇਖ, ਆ ਚੀਜ਼ਾਂ ਤੇ ਮਾਰੀ ਦੇਖੀ ਬਚੀ ਉਰੇ, ਆ ਪਿੱਠ ਦੇਖ ਕਿੰਨੀ।
ਇਹਨੂੰ ਖੋਲ ਕੇ ਤੋਰੀ ਬਾਈ ਇਹਨੂੰ ਤੇ ਦਿਖਾ ਦੇ ਓਏ ਹਰੇਕ ਪੱਖ ਤੋਂ।
ਇਹ ਤਾਂ ਯਾਰ ਗੁਰੀ ਪਲ ਜਾਣੀਆਂ ਨੇ, 50 ਮੱਝਾਂ ਚੋਂ ਆਈ ਆ ਆਪਣੇ ਡੈਰੀ ਵਾਲੇ ਤੋਂ, ਦੁਬਾਰਾ ਆਪਾਂ ਮਾਲ ਲੈ ਲਾਣੇ ਆ ਜਿਵੇਂ ਤਾਜ਼ੀਆਂ ਜਾਂਦੀਆਂ ਨੇ।
ਅੱਛਾ ਠੀਕ ਆ ਗੱਲ ਆ।
50 ਮੱਝਾਂ ਚੋਂ ਆਈ ਆ, ਜਦੋਂ ਜਿਵੇਂ ਆਪਣੀ ਸਾਹਮਣੇ ਤਾਂ 10 ਦਿਨਾਂ ਚ ਹੋਰੇ ਕੁਝ ਹੋ ਜੂ।
ਜਿਹੜੀ ਦਾ ਆਪਾਂ ਨੂੰ ਪਤਾ ਹੁੰਦਾ ਵੀ ਇਹਦਾ ਚੰਗਾ ਰਿਕਾਰਡ ਆ, ਉਹ ਵਾਪਸ ਕਰਾ।
ਆਪਾਂ ਬਈ ਜਿਹੜੀ ਆਪਦੀ ਤਾਜ਼ੀ ਵੇਚੀ ਹੁੰਦੀ ਆ ਉਹੀ ਦੁਬਾਰੋਂ ਲੈਂਦੇ, ਨਹੀਂ ਆਪਾਂ ਮੈਂ ਨਹੀਂ ਲੈਂਦੀ ਦੁਬਾਰੋਂ।
ਅੱਛਾ, ਇਸ ਟਾਈਮ ਮੂੰਹੋਂ ਚਾਰ ਦੰਦ ਆ,
4 ਦੰਦ, 7 ਕਿਲੋ ਦੁੱਧ, ਠੰਡੀ ਜਮਾ, 4.5 ਦੀ ਵੀਰੇ।
ਗੱਬਣ 4.5 ਮਹੀਨੇ ਦੀ। ਲੈ ਸੱਜਣੋ 4.5 ਮਹੀਨੇ ਦੀ ਗੱਬਣ ਹੈ ਤੇ 7 ਕਿਲੋ ਇਹਦੇ ਥੱਲੇ ਦੁੱਧ ਆ। ਤੇ ਬਾਕੀ ਉਹੀ ਚੀਜ਼ ਆ ਵੀ ਫੇਸ ਕੁਆਲਿਟੀ ਵੀ ਇਹਦੀ ਪੂਰੀ ਐਨ ਜ਼ਬਰਦਸਤ ਆ, ਤੇ ਸਿੰਗ ਸੁੰਗ ਦੀ ਬਣਾਵਟ ਵੀ ਇਹਦੀ ਬਾ ਕਮਾਲ ਹੈ ਬਿਲਕੁਲ।
ਉੱਤੋਂ ਪੁੱਠੇ ਦਾ ਦਿਖਾ ਵੀ ਕੀ ਚੀਜ਼ ਹੈ। ਸਿੰਘ ਦਾ ਇਹੋ ਜਿਹਾ ਨਹੀਂ ਮਿਲਦਾ ਹਰ ਇੱਕ ਨੂੰ।
ਚੰਗੀ ਚੀਜ਼, ਚੰਗੀਆਂ ਚੀਜ਼ਾਂ ਜਿੰਨੀਆਂ ਵੀ ਤੁਹਾਨੂੰ ਅੱਜ ਮੈਂ ਦਿਖਾਊਂਗਾ ਨਾ, ਇਹ ਸਾਰੀਆਂ ਯਾਰ ਅੱਗੇ ਜਾ ਕੇ ਡਬਲ ਪੈਸਿਆਂ ਦੀਆਂ ਬਣਨ ਵਾਲੀਆਂ ਆਈਟਮਾਂ ਨੇ। ਇਹਦਾ ਰੇਟ ਬਾਈ
ਇਹਦਾ ਰੇਟ ਯਾਰ ਗੁਰੀ ਮੁੱਲ ਇਹਦਾ ਕੁਛ ਕਰਾ ਲੈ, ਇਹ 75,000 ਦੀ ਦੇਣੀ ਆ, ਛੋੜ ਨਹੀਂ ਹੁੰਦੀ ਇਹ ਚੋਂ। ਜੈਸ ਨੋ, ਜੈਸ ਨੋ।
75 ਦੀ ਜਮੀ ਹਾਂ ਨਾ।
ਮੈਂ ਪਹਿਲੀ ਡਰਦੇ ਨੇ ਮੁੱਲ ਕਰਿਆ ਵੀ ਤੇਰੇ ਆਪਾਂ
ਅੱਛਾ, ਉਹ ਸੌਦੇ ਚੋਂ ਛੋਟ ਤਾਂ ਕਰਨੀ ਪੈਂਦੀ ਹੁੰਦੀ ਆ ਹੈ ਨਾ।
ਉਹਦਾ ਮਾੜੀ ਮੋਟੀ ਹੋਊ, ਪਰ ਕੱਟੀ ਹੈ ਜਿਹੜੀ ਕਿਹਾ ਕਰਦੇ ਨੇ
ਕੱਟੀ ਚੰਗੀ ਆ, ਜਾਨਵਰ ਚੰਗੇ ਨੇ, ਇਹੀ ਜਿਹੀ ਗੱਲ ਨਹੀਂ।
ਹੈ।
ਇਹਦਾ ਹੁਣ 90 95 ਮੰਗ ਲਈਏ, ਉਹ ਵੀ ਗਲਤ ਆ।
ਜਾਨਵਰ ਸੱਜਣੋ ਚੰਗੇ ਨੇ ਬਾਕੀ ਤੁਸੀਂ।
ਹੁਣ ਜਿਹੜਾ ਇਹ 75 ਲਾਊ, ਉਹਦੇ ਨੂੰ ਇਹ ਕੁਛ ਨਾ ਕੁਛ ਦਊ, ਇੱਕ 30 35 ਦੀ ਕੱਟੀ ਵਿਕ ਜੂ।
ਠੀਕ ਆ ਗੱਲ।
ਆ ਦੁੱਧ ਵੀ ਦਊ ਆਲੇ ਦੇ 7 ਕਿਲੋ ਲਾ ਕੇ।
ਹਾਂ, ਹਲੇ ਇਹਨੇ ਦੁੱਧ ਵੀ ਦੇਣਾ 2-4 2-3 ਮਹੀਨੇ ਦਾ।
ਆਹ ਨਾ ਬਾਈ, ਇਹਨੇ ਹਟਣੀ ਨਹੀਂ, ਡੇਢ ਮਹੀਨਾ ਹਟੂ ਇਹ ਤਾਂ, 2 ਮਹੀਨੇ ਜ਼ੋਰ ਲੱਗ ਕੇ।
ਅੱਛਾ, ਲੈ ਬਾਕੀ ਸੱਜਣੋ ਛੱਡ ਵੀ ਦੇਣਾ ਚਾਹੀਦਾ 2-2.5 ਮਹੀਨੇ ਹਨਾ ਘੱਟੋ ਘੱਟ ਜਾਨਵਰ ਪਹਿਲਾਂ ਨਾ।
ਹਾਂ, 3 ਮਹੀਨੇ ਛੱਡ ਤੇ ਫਿਰ ਤਾਂ ਬਾਹਲੀ ਵਧੀਆ ਗੱਲ ਆ ਯਾਰ।
ਬਾਡੀ ਬੁੱਡੀ ਚੰਗੀ ਆ, ਉੱਤੇ ਤੋਂ ਢਾਂਚਾ ਢੁੰਚਾ ਚੌੜਾ, ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਨਾ ਤਰਸੇ, ਇੱਥੇ ਤੋਂ ਵੀ ਆਹ ਚੀਜ਼ਾਂ ਦੀ ਚੜਾਈ ਆ ਗਈ, ਉੱਪਰ ਤੋਂ ਚੜਾਈ ਆ ਗਈ।
ਅਸਲਾ ਕੱਟੀ ਬਾਈ ਯਾਰ, ਸਿੰਘ ਸਿੰਘ ਨਹੀਂ ਇਹ ਮਿਲਦਾ ਦੇਖੀ।
ਹਾਂ, ਤੇ ਕਈ ਜਾਨਵਰ ਜੇ ਮੈਂ ਗੱਲ ਕਰ ਲਾਂ ਯਾਰ ਬੰਦ ਜੀ ਪਿੱਠ ਦੇ ਹੁੰਦੇ ਨੇ ਬੈਕ ਤੋਂ ਹਨਾ, ਉਹ ਦੁੱਧ ਨਹੀਂ ਇਹਨਾਂ ਦਿੰਦੇ ਹੁੰਦੇ।
ਹਾਂ ਹਾਂ,
ਆਹ ਚੀਜ਼ਾਂ ਦਾ ਖਿਆਲ ਵੀ ਰੱਖਿਆ ਕਰੋ ਜਦੋਂ ਜਾਨਵਰ ਆਪਾਂ ਲੈਂਦੇ ਆ ਨਾ, ਕਿਉਂਕਿ ਜਿਹੜਾ ਜਾਨਵਰ ਯਾਰ ਚੜਾਈ 'ਚ ਹੋਊਗਾ, ਉਹਦਾ ਢਾਂਚਾ ਚੰਗਾ ਹੋਊਗਾ, ਉਹੀ ਅੰਦਰ ਖੁਰਾਕ ਨੂੰ ਖਾਊਗਾ, ਪਚਾਊਗਾ। ਹੁਣ ਜਿਹਦੇ ਪੇਟ ਹੀ ਨਹੀਂ ਜਾਨਵਰ ਦੇ, ਉਹ ਕਿੱਥੋਂ ਖੁਰਾਕ ਨੂੰ ਪਚਾਊਗਾ? ਤੇ ਹੁਣ ਆਪਾਂ ਮਾਰਦੇ ਆਹ ਚੀਜ਼ ਤੇ ਕੈਮਰਾ ਮਾਰਦੇ ਤਰਸੇ, ਇਹਦਾ ਕਿਹੜਾ ਸੂਆ, ਇਹਦਾ ਸੂਆ ਕਿਹੜਾ?
ਯਾ ਵੀ ਝੋਟੀ ਬਹੁਤ ਚੰਗੀ ਹੈ। ਇਹ ਦੂਜੇ ਸੂਏ
ਇਹ ਦੂਜੇ ਤੋੜ ਦੇ ਬਾਈ ਇਹਨੂੰ ਵੀ ਖੋਲ ਕੇ। ਇਹ ਦੰਦਾਂ 'ਚ ਕਿਵੇਂ ਆ?
ਅਸਲ ਹੈ ਇਹ, ਮਤਲਬ ਕਿ ਦੂਜੇ ਸੂਏ ਸੂਣਾ ਇਹਨੇ, ਪਹਿਲੇ ਸੂਈ ਹੋਈ ਆ।
ਪਹਿਲੇ ਸੂਈ ਹੋਈ ਆ। ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਇਹ ਛਿੱਗੀ ਆ, ਸਾਈਡ ਵਾਲੇ ਰਹਿ ਗਏ ਯਾਰ।
ਅੱਛਾ,
ਹਾਂ, ਪੁੱਗੀ ਪਈ, ਜਿੱਦੇ ਸੂ ਪੂਗੀ ਉਦੋਂ ਨੂੰ ਪੁੱਗ ਜੂ ਇਹ।
ਲੈ ਤਰਸੇ ਦਾ ਵੀ ਲੇਵਾ ਲੂਵਾ ਥਾਂ ਦਿਖਾ ਦੇ ਨੇੜੇ ਦਾ।
16 ਕਿਲੋ ਦੁੱਧ ਨਾਪ ਕੇ ਵੇਚੀ ਦੀ ਝੋਟੀ ਇਹ ਆਪਾਂ ਨੇ ਬਾਈ।
ਅੱਛਾ,
ਚੋਣ ਇਹੋ ਜਿਹਾ ਗੱਲੀ ਛੱਡਦੇ, 8 ਕਿਲੋ ਦੁੱਧ ਆ ਇਹਦੇ ਥੱਲੇ, 5 ਮਹੀਨੇ ਦੀ ਗੱਭਣ।
ਗੱਬਣ ਕਿੰਨੇ ਟਾਈਮ ਦੀ? ਲੈ ਬੈਕ ਹੋ ਕੇ ਵੀ ਸਾਰੀ ਵੀ ਦਿਖਾ ਦੇ ਦਰਅਸਲ, ਲੰਬਾਈ ਲੰਬੂਈ ਦਿਖਾ ਦੇ ਸਾਰੀ ਦੀ,
ਲੰਬੀ ਤੋਰ ਕੇ ਮਾਰ ਕੈਮਰਾ ਐ, ਲੰਬੀ ਆਈ, ਲੰਬੀ ਲੰਬੀ ਦੇ ਕਿੱਡੀ ਆ ਕੱਟੀ,
ਇਹਦੀ ਲੰਬਾਈ ਲੰਬੂਈ ਦਿਖਾ ਦੀ ਬਾਈ ਜਦੋਂ ਇੱਥੇ ਤੋਂ ਮੁੜੂਗੀ ਬਾ ਘੁਮਾ ਲਓ ਜੀ। ਤੇ ਬਾਕੀ ਸਿੰਗ ਸੁੰਗ ਉਹੀ ਗੱਲ ਆ ਸੱਜਣੋ, ਕਿਉਂਕਿ ਬਾਈ ਹੋਰਾਂ ਕੋਲੋਂ ਯਾਰ ਤਾਜ਼ੇ ਜਾਨਵਰ ਜਿੰਨੇ ਵੀ ਵਿਕ ਕੇ ਜਾਂਦੇ ਨੇ, ਆ ਖਰੀਦ
ਅਸਲ ਝੋਟੀ ਆ। ਐਤਕੀ ਨਾ ਕੋਈ 20 ਕਿਲੋ ਚ ਵੀ ਠੰਡਾ ਦੁੱਧ ਦੇ ਦੂ, ਬਰੀਡ ਦੇ ਕਹੀ ਜੀ ਆ
ਨਹੀਂ, ਖਰੀਦ ਸਾਰੀ ਇਹ ਸੱਜਣਾ ਦੀ ਹੁੰਦੀ ਆ ਹਰਿਆਣੇ ਦੀ। ਤੇ ਮੇਨ ਗੱਲ ਆ ਯਾਰ ਥੋੜੀ ਜਿਹੀ ਸਮਾਈ ਚੋਂ ਘੱਟ ਚੋਂ ਆਈ ਹੋਈ ਆ ਹਨਾ।
ਬਾਈ। 50 ਮੱਝਾਂ ਚੋਂ ਆਈ ਆ ਯਾਰ, 50 ਚ ਐ ਦੱਸ ਵੀ ਕਿੱਥੋਂ ਵਿਚਾਰੀ ਦਾ ਘਰ ਪੂਰਾ ਹੋ।
ਹਾਂ, ਸਮਾਈ ਥੋੜੀ ਜ਼ਰੂਰ ਘੱਟ ਆ।
ਹਾਂ ਹਾਂ,
ਹੁਣ ਜਿਹੜੇ ਸੱਜਣ ਕੋਲੇ ਜਾਊਗੀ ਸੂਣ ਤੋਂ ਪਹਿਲਾਂ ਜਦੋਂ ਭਰ ਗਈ, ਮਤਲਬ ਇਹਦੀ ਗੱਲਬਾਤ ਹੀ ਅਲੱਗ ਹੋਊਗੀ।
ਖਾਂਦੀ ਬਹੁਤ ਆ।
ਇਹ ਤੋਂ ਥਣ ਥੁਣ ਵੀ ਦਿਖਾ ਦੇ ਨੇੜੇ ਲਾ ਕੇ, ਤੇ ਥਣ ਥੁਣ ਵੀ ਯਾਰ ਸੱਜਣੋਂ ਜੇ ਗੱਲ ਕਰ ਲੈਣਾ ਇਹਨੂੰ ਬਾਕਮਾਲ ਹੀ ਲੱਗਿਆ।
ਹਾਂ ਹਾਂ, ਅਸਲ ਆ, ਅਸਲ
ਤੇ ਇੱਕ ਆਹ ਚੀਜ਼ ਵੀ ਦਿਖਾ ਦੂੰਗਾ, ਕਈ ਸੱਜਣਾ ਬਟਨਾਂ ਤੋਂ ਵੀ ਗੈਸ ਕਰਦੇ ਹੁੰਦੇ ਨੇ, ਇਹਦੇ ਬਟਨ ਲੱਗੇ ਨੇ ਨਾ।
ਦੇਖੀ ਕਾਲੇ ਪੈਰ ਨਾ ਮਾਰ ਦੇ।
ਲੈ ਇਧਰ ਅਗਲੇ ਬੰਨੇ ਦਿਖਾ ਦੇ, ਲੇਵਾ
ਲੰਬੀ ਰੇ ਕਿੰਨੀ ਆ ਕੱਟੀ,
ਕਰਾ ਦੇ ਤਸੱਲੀ ਅੱਜ ਜਮਾ ਨਾ। ਇਹਦੇ ਕਿੰਨੇ ਰੁਪਏ ਲਵਾਂਗੇ?
ਸਿੰਘ ਸੁੰਗ। ਇਹਦਾ 85,000 ਰੁਪਇਆ ਲਵਾਂਗੇ।
ਮੂਰੀ ਇਹਦੇ ਭੈੜੀ ਪਾਈ ਹੋਈ ਦੀ ਹੈ ਨਾ।
ਉਧਰ ਡੈਰੀਆਂ ਵਾਲੇ ਹੁਣ ਨੂੜ ਦਾ ਨਹੀਂ, ਆਪਾਂ ਤਾਂ ਗਲ ਚ ਰੱਸੇ ਜਵਾਕਾਂ ਵਾਂਗੂ ਰੱਖੀ ਜਾਣੇ, ਤੇਲ ਤੂਲ ਲਾਇਆ ਦੇਖ।
ਕਿੰਨੇ ਦੀ ਦੇ ਦਾਂਗੇ ਲਾਸਟ ਜਮੀ?
85 ਚ ਛੋੜ ਦੇ ਦਾਂਗੇ 1000 ਰੁਪਇਆ।
ਕਿੰਨੇ? ਪੰਜ ਨਹੀਂ ਕਰਦੇ ਤੁਹਾਡਾ ਹੈ,
ਚੰਗੀ ਆ ਬਾਈ, ਇੱਕ 40 ਦੀ, ਡੇਢ ਦੀ ਵਿਕੂ ਜੇ ਸਹੀ ਪਾਲਤ ਨਹੀਂ, 40 ਚ ਕੋਈ ਰੌਲਾ ਨਹੀਂ ਹੈਗਾ।
ਮੈਂ ਪੰਜ ਨਹੀਂ ਛੱਡਦੇ 85 ਚੋਂ।
ਪੰਜ ਨਹੀਂ ਛੱਡਦੇ ਹੈਗੇ, 1000 ਛੱਡਾਂ ਗੁਰੀ, ਉਹ ਵੀ ਤੇਰਾ ਕਰਕੇ ਯਾਰ।
ਅੱਛਾ,
ਦਿੰਦਾ ਕੌਣ ਇਹੀ ਜਿਹਾ ਬਾਈ? ਐ ਮੰਨ ਵੀ ਇਹ 8 ਰੁਪਏ 10 ਰੁਪਏ ਵਿਆਜ ਤੇ ਚੱਲੂਗਾ, 1.5 ਰੁਪਏ ਵਿਆਜ ਚੱਲਦਾ ਹੁਣ।
ਨਾ ਉਹੀ ਗੱਲ ਆ ਸੱਜਣੋ, ਇਹਨਾਂ ਦਾ ਹੁਣ ਦੁੱਧ ਵੀ ਪੀ ਲਓਗੇ ਤੇ ਅੱਗੇ ਯਾਰ ਡਬਲ ਤਿਆਰ ਵੀ ਹੋ ਜਾਣਗੀਆਂ। ਤੇ ਮੇਨ ਗੱਲ ਆ ਜਿਹੜਾ ਹੁਣ ਇਹਨਾਂ ਥੱਲੇ ਦੁੱਧ ਆ ਉਹ ਹੋਣਾ ਵੀ 9 10 0 ਫੈਂਟ ਵਾਲਾ 10 0 ਫੈਂਟ ਵਾਲਾ ਲੱਗਿਆ।
ਦੁੱਧ 10 ਜ਼ੀਰੋ ਫੈਟ ਦਾ ਬਾਈ, 8 ਕਿਲੋ ਦੁੱਧ ਠੰਡਾ, ਕੱਟੀ ਥੱਲੇ ਚੋਣ ਇਹੋ ਜਿਹਾ ਲੱਗਾ, ਗੱਲ ਨਹੀਂ ਛੱਡਦੇ।
ਤੇ ਬਾਕੀ ਜਿੰਨੀਆਂ ਆਪਾਂ ਨੇ ਉਹ ਲਾਸਟ ਵਾਲੀ ਮੈਂ ਛੱਡ ਕੇ 5 ਕਿਲੋ ਵਾਲੀ ਦੋ, ਇਹ ਦੋਨੇ ਦੋ ਹੀ ਡੰਗ ਮਿਲਦੀਆਂ, ਕੋਈ
ਦੋਨੇ ਦੋ ਡੰਗ, ਉਹ ਵੀ ਮੱਝ ਤਾਂ ਮਿਲਦੀ ਦੋ ਡੰਗ ਆ, ਪਰ ਉਹਦਾ ਟਾਈਮ ਆਪਾਂ ਇੱਕ ਡੰਗ ਚੋ ਲਾਣੇ ਆ।
ਟੀਕਾ ਟਿੱਪਣੀ ਤਾਂ ਨਹੀਂ ਕਰਦੇ।
ਨਾ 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 ਨਾ, ਜਮੀ ਦਾਣਾ ਪਾ, ਜਿਵੇਂ ਇਹ ਕੱਲ ਆਈਆਂ ਤੀਆਂ ਆਪਣੇ, ਨਹੀਂ ਮਾਇਆ ਕਰ ਜਾਂਦੀ ਇੱਕ ਦੋ ਦਿਨ, ਜਮੀ ਨਹੀਂ ਕਰਿਆ ਹੈਗਾ।
ਅੱਛਾ ਠੀਕ ਹੈ,
ਇਹ ਤਾਂ ਸ਼ਾਮ ਨੂੰ ਕਰ ਗਈ ਤੀ ਹੱਥ ਨੇ, ਤੇ ਸਵੇਰੇ ਇਹ ਪਹਾੜੇ ਤੇ ਮਿਲ ਗਈ ਹੱਥ ਨੇ ਟੀਕੇ ਤੇ।
ਠੀਕ ਆ ਗੱਲ।
ਇਹ ਕੱਟੀ ਦਾ ਇਹਨੇ ਜਮੀ ਨਹੀਂ ਕਰਿਆ ਇਹ, ਪਰ ਸਵੇਰੇ ਪਹਾੜੇ ਤੇ ਮਿਲ ਗਈ।
ਅੱਛਾ, ਪਹਾੜੇ ਦੇ ਮਿਲਦੀਆਂ।
ਨਾ ਹਾਂ, ਬਾਕੀ ਯਾਰ ਸਾਂਭਣ ਵਾਲੀਆਂ ਨੇ ਬਾਈ ਯਾਰ, ਭੁੱਖ ਚੋਂ ਆਈਆਂ ਨੇ, ਡੈਰੀ ਵਾਲਾ ਦਾਣਾ ਪਾਈ ਜਾਂਦਾ ਕੱਲਾ ਆਪਣੇ ਵਰਗੀ।
ਠੀਕ ਆ ਗੱਲ, ਠੀਕ ਆ ਗੱਲ।
ਕਿ ਬਾਕੀ ਯਾਰ ਜਿਹੜਾ ਪਾਲੂ ਬੁਰੀ ਉਹਨਾਂ ਨੂੰ ਮਾੜੀਆਂ ਨਹੀਂ, ਸਿੰਗ ਰੰਗ ਆਵਾਜ਼।
ਵੀ ਜਿਹੜਾ ਸੱਜਣ ਯਾਰ ਪਾਲਣ ਵਾਲਾ ਲੈਂਦਾ, ਕਈ ਸੱਜਣਾਂ ਦਾ ਕੰਮ ਹੀ ਹੁੰਦਾ ਵੀ ਜਾਨਵਰ ਪਾਲ ਕੇ ਤਿਆਰ ਕਰਨਾ, ਉਹਨਾਂ ਨੂੰ ਤਜਰਬਾ ਵੀ ਹੁੰਦਾ।
ਹਾਂ ਹਾਂ, ਕੰਮ ਬਾਈ ਯਾਰ ਜੇ ਕੋਈ ਘਰੇ ਵਿਹਲਾ ਬੈਠਿਆ, ਜੇ ਕੋਈ ਘਰੇ ਵਿਹਲਾ ਬੈਠਿਆ, ਉਹ ਇਹਨਾਂ ਨੂੰ ਪਾਲ ਲੈ ਬਾਈ।
ਸਹੀ ਗੱਲ ਹੈ।
ਤਿੰਨੇ ਮੱਝਾਂ 1.5 2 ਲੱਖ, 1.75 ਲੱਖ ਰੁਪਈਆ ਦੇਣਗੀਆਂ,
ਆ ਰੈਡੀ ਕਰਨਗੀਆਂ, ਰੁਪਈਏ ਡਬਲ ਕਰਨਗੀਆਂ ਵੀ ਹਜੇ ਮਹੀਨਾ 2 ਮਹੀਨੇ ਅੱਗੇ ਹੋਰ ਦੁੱਧ ਵੀ ਪਿਆਉਣਗੀਆਂ, ਹਜੇ ਦੁੱਧ ਵੀ ਪਾ ਦੇਣਗੀਆਂ।
ਡਬਲ ਕਰਨਗੀਆਂ, 50,000 ਦਾ ਤਾਂ ਦੁੱਧ ਵੀ ਪਾ ਦੇਣਗੀਆਂ ਇਹ ਜਾ ਕੇ। ਹਾਂ ਹਾਂ ਹਾਂ,
ਲੈ ਨੰਬਰ ਬੋਲ ਦੇ
ਨੰਬਰ 98784 47518, 98784 47518।
ਇੱਕ ਵਾਰੀ ਫਿਰ ਬੋਲ ਦੇ। ਲੈ ਤਰਸ ਇੱਕ ਵਾਰੀ ਸਾਰੀਆਂ ਤੇ ਮਾਰ ਲਿਆ ਕੈਮਰਾ ਉਧਰਲੇ ਬੰਨੋਂ, ਇੱਕ ਝਲਕ ਜੀ ਫੇਰ ਦਿਖਾ ਦੇ। ਉਹ ਆ ਗਈ ਪਰਲੇ ਇੱਕ ਨੰਬਰ ਤੇ ਆ ਜਿਹੜੀ, ਉਹ ਦੂਜੇ ਸੂਏ ਸੂੰਦੀ ਆ, 5-7 ਦਿਨ ਕੱਢਦੀ ਆ। ਤੇ ਆਹ ਪਹਿਲਣ ਸੂਈ ਹੋਈ ਆ ਸੱਜਣੋ, ਇਹ ਹੈਗੀ ਆ 4 ਦੰਦ,
ਬਹੁਤ ਚੰਗੀਆਂ ਮੈਸਾਂ ਯਾਰ ਇਹਨਾਂ ਦਾ ਲਿਆ ਪਹਿਲਣ ਕੱਟੀ, ਬੱਚਾ ਲਾਣਾ ਬੱਚਾ ਲਾ ਦੇਣਾ ਇਹਦੇ।
ਇਹਦੇ ਮਗਰ ਕੱਟੀ ਆ। ਬੱਚਾ ਦਾ ਕੋਈ ਦਿੱਕਤ ਨਹੀਂ। ਤੇ ਇੱਧਰ ਵੀ ਮਾਰ ਦੇ ਕੈਮਰਾ, ਸਾਰੀਆਂ ਤੇ ਦਿਖਾ ਦੇ।
ਹਾਂ ਲਾ ਦਿਖਾ ਦੇ
ਲੈ ਕਰ ਇਹਦਾ ਬੱਚਾ ਲਾ ਦੇ, ਧਾਰਾ ਮਾਰ ਕੇ ਦਿਖਾ ਦੇ ਯਾਰ।
ਦਰਸ਼ਨ ਛੋਟੀ ਬੱਚਾ
ਲੈ ਪਹਿਲਣ ਕੱਟੀ ਦੀਆਂ ਸੱਜਣੋ ਤੁਹਾਨੂੰ ਨਾ ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਵੀ ਦਿਖਾ ਦਾਂਗੇ, ਇਹੀ ਜੀ ਗੱਲ ਨਹੀਂ।
ਕਾਲੇ ਬਾਲਟੀ ਲਿਆ ਚੱਕ ਕੇ ਤੋ ਬੱਚਾ ਲਾ ਉਰਾਂ ਨੇ ਬੱਚੀ ਦਾ ਡਰਨਾ ਜੇ ਪਸ਼ਮਾ ਦੇ ਕੱਟੀ ਨੂੰ
ਆ ਜਾ ਮੋੜ ਲਿਆ, ਇੱਧਰ ਹੀ ਲਿਆ ਕੈਮਰਾ ਲਾਤੀ। ਚੱਲ ਬੰਦ ਇਸ ਤਰ੍ਹਾਂ।
ਬੰਦ ਹੈ ਬੁਰੀ ਦੇਖੀ ਥਣ ਕੱਟੀ ਦੇ
ਲੈ ਝੋਟੀ ਸੱਜਣੋਂ ਆ ਗਈ, ਥਣ ਥੁਣ ਤਰਸ ਸਿੰਘ ਦਿਖਾ ਦੇ ਨੇੜੇ ਲਾ ਕੇ ਇਹਦਾ ਐਨ ਸਮਾਰ ਕੇ, ਤੇ ਧਾਰਾਂ ਸੱਜਣੋਂ ਤੁਹਾਨੂੰ ਇਹਦੀਆਂ ਮਾਰ ਕੇ ਦਿਖਾ ਦਨੇ ਆਪਾਂ। ਤੇ ਬਾਕੀ ਨੇੜੇ ਆ ਕੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਣ ਦਾ ਤੁਹਾਡਾ ਫਰਜ਼ ਬਣਦਾ। ਲੈ ਮਾਰ ਦੇ ਗੱਗੀ ਸਿੰਘ ਧਾਰਾਂ।
ਜਦ ਆਪਾਂ 11 ਕਿਹਾ 10 ਤਾਂ ਜਮੀ ਖੁੱਲਾ ਇਹਦੇ ਥੱਲੇ ਹੁਣ।
ਅੱਛਾ,
ਹੂੰ
ਤੇ ਧਾਰਾਂ ਧੂਰਾਂ ਦਿਖਾ ਦੇ ਬਾਈ ਐਨ ਸਮਾਰ ਕੇ। ਲੈ ਪਿਛਲੇ ਚੋਂ ਵੀ ਮਾਰ ਦੇ ਬਾਈ।
ਜਮੀ ਪੋਲੀ ਆ, ਜਵਾਕ ਵੀ ਚੋਲੂ।
ਲੈ ਧਾਰ ਦੇ ਤਾਂ ਸੱਜਣੋਂ ਤੁਹਾਨੂੰ ਇਹਦੇ ਹੱਥ ਲਾਉਣ ਦੀ ਲੋੜ ਨਹੀਂ, ਦੁੱਧ ਤੁਸੀਂ ਨੇ ਵੇਖਣਾ ਹੋਊਗਾ, ਕੁਰਸੀ ਡਾ ਕੇ ਬਹਿ ਜਾਓ ਬਾਈ ਕੋਲੇ, ਦੋ ਡੰਗ ਚੋ ਕੇ ਲੈ ਜਾਓ। ਬਾਹਰ ਛੱਡ ਦੇ, ਛੱਡ ਦੇ, ਓਏ ਛੱਡ ਦੇ ਦਾ ਤਸੱਲੀ ਆ ਪੂਰੀ।
ਤੋੜ ਦੇ ਦਰਸ਼ਨ ਕੱਟੀ ਵੀ ਦੁਬਾਰਾ
ਲੈ ਇੱਕ ਵਾਰੀ ਕੇਰਾ ਇਹਨੂੰ ਹੋਰ ਤੋਰ ਦੇ, ਤੀਜੀ ਵਾਰੀ ਤੋਰ ਦਾਂਗੇ ਇਹਨੂੰ ਵੀਡੀਓ ਦੇ ਵਿੱਚ ਅੱਜ ਅਸੀਂ।
ਤੋੜ ਦੇ ਤਾਂ ਆਸਲਾ ਯਾਰ ਚੋਣ ਦੇ ਕਹੇ ਜਿਹਾ ਲੱਗਿਆ ਖਰਬੂਜਾ। ਚੱਲ ਪੁੱਤ
ਲੈ ਦਿਖਾ ਦੇ ਤਰਸ ਬੈਕ ਤੋਂ ਵੀ ਲੇਵੇ ਦੇ ਲਾ ਕੇ ਨੇੜੇ ਐਨ ਸਮਾਰ ਕੇ, ਜਦੋਂ ਮੁੜੂਗੀ ਉੱਤੇ ਤੋਂ ਦਿਖਾ ਦੀ ਬਾਡੀ ਬੂਡੀ ਇਹਦੀ। ਤੇ ਸਿੰਗ ਸੁੰਗ ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਸ਼ੋਅ ਚਲਾਉਣ ਵਾਲੀ ਆਈਟਮ ਵੀ ਆ ਯਾਰ, ਚੰਗੀ ਝੋਟੀ ਆ ਤੇ ਅਗਲੇ ਸਾਲ ਤੁਹਾਡੇ ਡਬਲ ਰੁਪਏ ਕਰਨ ਵਾਲੀ ਆਈਟਮ ਹੈ।
2.5 ਲੱਖ ਦੀ ਆ ਬਾਈ ਅਗਲੇ ਸੂਏ, 2.5 ਕੀ 100 ਦਾ ਨੋਟ ਨਹੀਂ ਘਟਦੀ। ਲੈ ਲੈ ਨੰਬਰ ਆਪਣਾ 98784 47518 ਬਾਈ।
ਲੈ ਨੰਬਰ ਤੇਰਾ ਗੱਗੀ ਕੇਰਾ ਹੋਰ ਦੱਸ ਦੇ। ਪਿੰਡ ਲੇਲ ਖੁਰਦ, ਲਹਿਰੇ ਤੋਂ ਕਿੰਨੀ ਦੂਰ ਆ?
ਪਿੰਡ ਲੇਲ ਖੁਰਦ। ਜੇ ਕਿਸੇ ਨੇ ਆਨਲਾਈਨ ਮੰਗਾਣੀ ਆ ਉਹ ਵੀ ਮੰਗਾ ਲਓ, ਕੋਈ ਚੱਕਰ ਨਹੀਂ, ਸਾਰੀ ਗਾਰੰਟੀ ਹੋਊਗੀ ਆਪਣੀ।
ਲਹਿਰੇ ਤੋਂ ਕਿੰਨੀ ਦੂਰ ਆ?
ਲਹਿਰ ਤੋਂ 2 ਕਿਲੋਮੀਟਰ ਆ ਸਾਰੀ।
ਲਹਿਰੇ ਤੋਂ 2 ਹੋਰ ਕਿਹੜਾ ਸ਼ਹਿਰ ਰਹਿ ਗਿਆ ਆਪਣੇ ਨੇੜੇ ਉਰੇ?
ਹੋਰ ਆਪਣੇ ਇੱਧਰ ਮੂਨਕ ਰਹਿ ਗਿਆ, ਜਾਖਲ ਤੇ ਸੁਨਾਮ ਰਹਿ ਗਿਆ ਆਪਣੇ ਤੋਂ 27 28 ਕਿਲੋਮੀਟਰ।
ਜਾਖਲ। ਜਾਖਲ ਕਿੰਨਾ ਆਪਣੇ ਤੋਂ?
ਜਾਖਲ ਉਰੋਂ 8 ਕਿ 7 ਕਿਲੋਮੀਟਰ।
ਅੱਛਾ, ਲੈ ਸੱਜਣੋ, ਜਾਖਲ ਤੋਂ 7-8 ਆ, ਲਹਿਰੇ ਗਾਗੇ ਤੋਂ 2 ਕਿਲੋਮੀਟਰ ਤੇ ਸੁਨਾਮ ਸ਼ਹਿਰ ਤੋਂ 25-27 ਕਿਲੋਮੀਟਰ ਹੈ। ਤੇ ਬਾਕੀ ਬਾਈ ਨਾਲ ਫੋਨ ਤੇ ਤੁਸੀਂ ਸੰਪਰਕ ਬਣਾ ਲਿਓ ਤੇ ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਜਾਨਵਰ ਪਸੰਦ ਆਊਗਾ ਸੱਜਣੋ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਧੰਨਵਾਦ।